ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਆਪਣੇ ਸੱਜੇ ਖੱਬੇ ਮਿੱਤਰਾਂ ਦੇ ਅੰਦਰ, ਦੋਸਤਾਂ ਵਿੱਚ, ਰਿਸ਼ਤੇਦਾਰਾਂ ਵਿੱਚ, ਸਮਾਜਿਕ ਭਾਈਚਾਰੇ ਦੇ ਅੰਦਰ, ਬਰਾਦਰੀ ਵਿੱਚ, ਸੱਜੇ ਖੱਬੇ ਕਿਤੇ ਵੇਖੋ, ਬਹੁਤ ਸਾਰੇ ਲੋਕ ਦਾਨੇ ਮਿਲ ਜਾਂਦੇ ਨੇ, ਸੁਘੜ ਸੁਜਾਨ ਮਿਲ ਜਾਂਦੇ ਨੇ, ਸਿਆਣੇ ਮਿਲ ਜਾਂਦੇ ਨੇ। ਉਹਨਾਂ ਕੋਲੋਂ ਕੋਈ ਸਲਾਹ ਪੁੱਛੇ ਤੇ ਮਨ ਦੇ ਅੰਦਰ ਖੋਟ ਰੱਖ ਕੇ ਉਹ ਕਦੇ ਕਿਸੇ ਨੂੰ ਮਾੜੀ ਸਲਾਹ ਨਹੀਂ ਦਿੰਦੇ। ਜੋ ਉਹਨਾਂ ਨੂੰ ਪਤਾ ਹੁੰਦਾ ਹੈ, ਜੋ ਉਹਨਾਂ ਦਾ ਤਜਰਬਾ ਹੁੰਦਾ ਹੈ, ਜੋ ਜਾਣਦੇ ਨੇ, ਉਹ ਸੱਚਾਈ ਅਗਲੇ ਦੀ ਝੋਲੀ ਵਿੱਚ ਪਾਉਣ ਦਾ ਯਤਨ ਕਰਦੇ ਨੇ ਵੀ ਮੇਰੇ ਕੋਲੋਂ ਤੂੰ ਆਹ ਪੁੱਛਿਆ ਤੇ ਮੇਰੀ ਸਲਾਹ ਇੱਦਾਂ ਹੈ ਵੀ ਤੂੰ ਇਸ ਰਾਹ ਤੁਰ ਜਾਂ ਇਸ ਰਾਹ ਤੁਰ। ਨੰਬਰ ਦੋ, ਜਿੱਥੇ ਇਹੋ ਜਿਹੇ ਲੋਕ ਮਿਲਦੇ ਨੇ ਜਿਹੜੇ ਗਿਣਤੀ ਦੇ ਅੰਦਰ ਬਹੁਤ ਥੋੜ੍ਹੇ ਨੇ, ਘੱਟ ਨੇ, ਉਹਦੇ ਨਾਲ ਉਹਨਾਂ ਦੇ ਬਰਾਬਰ ਗਿਣਤੀ ਦੇ ਅੰਦਰ ਜਿਹੜੇ ਬਹੁਤ ਜ਼ਿਆਦਾ ਨੇ ਔਰ ਥਾਂ ਥਾਂ ਤੇ ਮਿਲ ਜਾਣਗੇ ਮਤਲਬੀ ਲੋਕ, ਰਿਸ਼ਤੇਦਾਰਾਂ ਦੇ ਅੰਦਰ, ਮਿੱਤਰਾਂ ਦੋਸਤਾਂ ਦੇ ਅੰਦਰ, ਸ਼ਰੀਕੇ ਭਾਈਚਾਰੇ ਦੇ ਅੰਦਰ, ਬਰਾਦਰੀ ਦੇ ਅੰਦਰ ਤੁਹਾਨੂੰ ਮਿਲ ਜਾਣਗੇ ਔਰ ਇਹਨਾਂ ਦੀ ਤਾਦਾਦ, ਇਹਨਾਂ ਦੀ ਸੰਖਿਆ ਬਹੁਤ ਜ਼ਿਆਦਾ ਹੈ। ਇਹਨਾਂ ਨੂੰ ਕਹਿੰਦੇ ਆਪਾਂ ਮਤਲਬੀ ਲੋਕ। ਮਤਲਬੀ ਲੋਕ ਦੂਜੇ ਦਾ ਪੈਸਾ ਖਰਚਾ ਕੇ ਰਾਜੀ ਹੁੰਦੇ ਨੇ, ਆਪਣੀ ਚਵਾਨੀ ਖਰਚ ਕੇ ਰਾਜੀ ਨਹੀਂ ਹੁੰਦੇ। ਦੂਜੇ ਦਾ ਪੈਸਾ ਕਿੰਨਾ ਵੀ ਖਰਚਿਆ ਜਾਏ, ਬਰਬਾਦ ਹੋ ਜਾਏ, ਵੇਸਟ ਹੋ ਜਾਏ, ਉਹਦੇ ਉੱਤੇ ਉਹਨਾਂ ਨੂੰ ਕੋਈ ਦਇਆ ਨਹੀਂ, ਕੋਈ ਤਰਸ ਨਹੀਂ। ਸਗੋਂ ਪੈਸਾ ਖਰਚਾ ਕੇ ਤੇ ਦੂਜੇ ਪਾਸੇ ਮੂੰਹ ਕਰਕੇ ਨਾ ਤਾੜੀ ਮਾਰ ਕੇ ਹੱਸਦੇ ਨੇ ਕਿ ਉੱਲੂ ਮੈਂ ਬਣਾਉਣਾ ਚਾਹੁੰਦਾ ਸਾਂ, ਉੱਲੂ ਇਹ ਬਣ ਗਿਆ ਹੈ, ਮੇਰੇ ਕਹੇ ਲੱਗ ਕੇ ਖਰਚ ਕਰ ਦਿੱਤਾ ਹੈ, ਹੁਣ ਰੋਂਦਾ ਰਹੇਗਾ, ਕਰਜ਼ੇ ਲਾਹੁੰਦਾ ਰਹੇਗਾ। ਇਹੋ ਜਿਹੇ ਮਤਲਬੀ ਲੋਕਾਂ ਤੋਂ, ਸਵਾਰਥੀ ਲੋਕਾਂ ਤੋਂ ਬਚ ਕੇ ਰਹੋ। ਨੰਬਰ ਦੋ, ਮਤਲਬੀ ਲੋਕ ਆਪਣੀ ਜੇਬ ਦੇ ਵਿੱਚੋਂ ਰੁਪਈਆ ਇੱਕ ਨਹੀਂ ਖਰਚਣਗੇ ਤੇ ਦੂਜੇ ਨੂੰ ਵੱਡੀਆਂ ਵੱਡੀਆਂ ਸਲਾਹਾਂ ਦੇਣਗੇ, ਵੇਖੋ ਜੀ ਆਹ ਕਰਨਾ ਚਾਹੀਦਾ ਹੈ, ਉਹ ਕਰਨਾ ਚਾਹੀਦਾ, ਇੰਝ ਕਰਨਾ ਚਾਹੀਦਾ ਹੈ, ਉਂਝ ਕਰਨਾ ਚਾਹੀਦਾ ਹੈ। ਮਤਲਬੀ ਲੋਕਾਂ ਵਾਸਤੇ ਨਾ ਕੋਈ ਮਾਂ-ਬਾਪ ਮਾਇਨੇ ਰੱਖਦਾ ਹੈ, ਨਾ ਭੈਣ ਭਰਾ ਅਰਥ ਰੱਖਦੇ ਨੇ, ਨਾ ਰਿਸ਼ਤੇਦਾਰ ਅਰਥ ਰੱਖਦੇ ਨੇ ਤੇ ਨਾ ਗੁਰੂ ਪੀਰ ਅਰਥ ਰੱਖਦੇ ਨੇ। ਉਹਨਾਂ ਵਾਸਤੇ ਸਿਰਫ ਮਤਲਬ ਹੀ ਸਭ ਕੁਝ ਹੈ। ਨਾ ਰੱਬ ਉਹਨਾਂ ਵਾਸਤੇ ਕੋਈ ਸ਼ੈ ਹੈ ਤੇ ਨਾ ਮਾਂ-ਬਾਪ ਉਹਨਾਂ ਵਾਸਤੇ ਕੋਈ ਸ਼ੈ ਹੈ, ਨਾ ਭੈਣ ਭਰਾ ਉਹਨਾਂ ਵਾਸਤੇ ਕੋਈ ਸ਼ੈ ਹੈ। ਖੈਰ, ਮਤਲਬੀ ਲੋਕਾਂ ਦਾ ਇੱਕ ਸੁਭਾਅ ਹੁੰਦਾ ਹੈ ਵੀ ਆਪਣਾ ਪੰਜਾਹ ਰੁਪਈਏ ਬਚਾਉਣ ਦੇ ਪਿੱਛੇ ਦੂਜੇ ਦਾ ਅਗਰ ਪੰਜ ਹਜ਼ਾਰ ਖਰਚ ਹੁੰਦਾ ਹੈ ਨਾ, ਤੇ ਉਹ ਪੰਜ ਹਜ਼ਾਰ ਖਰਚਾ ਦੇਣਗੇ, ਆਪਣੇ ਪੰਜਾਹ ਨਹੀਂ ਜਾਣ ਦੇਣਗੇ। ਪਰ ਜਿਹੜੇ ਦਾਨੇ ਹੁੰਦੇ ਨੇ, ਜਿਹੜੇ ਸਿਆਣੇ ਹੁੰਦੇ ਨੇ, ਉਹ ਸੋਚਦੇ ਨੇ ਅੱਛਾ ਜੇ ਮੇਰੇ ਪੰਜਾਹ ਖਰਚਣ ਦੇ ਨਾਲ ਇਹਦਾ ਪੰਜਾਹ ਹਜ਼ਾਰ ਦਾ ਫਾਇਦਾ ਹੈ ਤੇ ਮੈਂ ਪੰਜਾਹ ਖਰਚ ਕੇ ਸਕੂਨ ਕਿਉਂ ਨਾ ਲੈ ਲਵਾਂ, ਮੈਂ ਪੰਜਾਹ ਖਰਚ ਕੇ ਭਲਾ ਕਿਉਂ ਨਾ ਕਮਾ ਲਵਾਂ। ਪਰ ਮਤਲਬੀ ਲੋਕਾਂ ਦੀ ਸੋਚ ਇਹ ਨਹੀਂ ਹੁੰਦੀ।
ਇਸ ਤੋਂ ਅਗਲਾ ਨੁਕਤਾ ਹੈ ਜਿਹੜਾ ਮਤਲਬੀ ਲੋਕ ਜਦੋਂ ਉਹਨਾਂ ਦਾ ਮਤਲਬ ਨਿਕਲ ਜਾਂਦਾ ਹੈ, ਤੁਹਾਡੇ ਨੇੜੇ ਆਉਂਦੇ ਨੇ, ਮਤਲਬ ਕੱਢਣ ਵਾਸਤੇ ਆਉਂਦੇ ਨੇ, ਮਿੱਠੀਆਂ ਫਿੱਕੀਆਂ ਕਰਦੇ ਨੇ, ਮਤਲਬ ਨਿਕਲ ਗਿਆ, ਤੁਸੀਂ ਉਹਨਾਂ ਤੋਂ ਵਰਤੇ ਗਏ, ਉਹਨਾਂ ਨੇ ਤੁਹਾਨੂੰ ਵਰਤ ਲਿਆ, ਚਲੇ ਗਏ, ਮਸਲਾ ਹੱਲ ਹੋ ਗਿਆ, ਹੁਣ ਉਹ ਤੁਹਾਡਾ ਹਾਲ ਤੱਕ ਨਹੀਂ ਪੁੱਛਦੇ। ਜਿਹੜੇ ਰੋਜ਼ ਫੋਨ ਕਰਦੇ ਸਨ, ਮਿੰਟ ਮਿੰਟ ਤੇ ਕਰਦੇ ਸਨ, ਬਾਅਦ ਵਿੱਚ ਫੋਨ ਨਹੀਂ ਆਉਣਾ। ਜਿਹੜੇ ਰੋਜ਼ ਵਲ ਭੰਨ ਕੇ ਮਿਲਣ ਆਉਂਦੇ ਸਨ, ਮੈਂ ਕਿਹਾ ਸ਼ਹਿਰ ਆਏ ਹਾਂ ਮਿਲਦੇ ਚੱਲੀਏ, ਪਿੰਡ ਆਏ ਹਾਂ ਮਿਲਦੇ ਚੱਲੀਏ, ਅੱਜ ਉਹ ਤੁਹਾਡੇ ਸਾਹਮਣੇ ਵਾਲੀ ਗਲੀ ਦੇ ਵਿੱਚੋਂ ਨਿਕਲ ਜਾਣਗੇ ਪਰ ਮਿਲਣ ਵਾਸਤੇ ਨਹੀਂ ਆਉਣਗੇ। ਜਿਹੜੇ ਦੂਰੋਂ ਦੂਰੋਂ ਚੱਲ ਕੇ ਤੁਹਾਡੇ ਘਰ ਰਾਤਾਂ ਰਹਿਣ ਵਾਸਤੇ ਆਉਂਦੇ ਸਨ, ਮਿਲਣ ਵਾਸਤੇ ਆਉਂਦੇ ਸਨ, ਆਪਣਾਪਨ ਸ਼ੋਅ ਕਰਦੇ ਸਨ, ਅੱਜ ਤੁਹਾਡੇ ਬਿਲਕੁਲ ਨੇੜੇ ਤੋਂ ਨੇੜੇ ਦੂਜੇ ਘਰ ਦੇ ਵਿੱਚੋਂ ਹੋ ਕੇ ਚਲੇ ਜਾਣਗੇ, ਪਰ ਤੁਹਾਨੂੰ ਮਿਲਣ ਵਾਸਤੇ ਉਹਨਾਂ ਕੋਲ ਸਮਾਂ ਨਹੀਂ ਹੋਏਗਾ। ਤੇ ਜੇ ਤੁਸੀਂ ਉਹਨਾਂ ਨੂੰ ਕਿਧਰੇ ਇਹ ਗੱਲ ਕਹੋਗੇ ਨਾ ਵੀ ਸੱਜਣਾ ਮੈਨੂੰ ਪਤਾ ਲੱਗਾ ਤੂੰ ਮੇਰੇ ਕੋਲੋਂ ਹੋ ਕੇ ਨਿਕਲ ਗਿਆ, ਬਹਾਨਿਆਂ ਦੀ ਲਿਸਟ ਉਹਨਾਂ ਦੇ ਕੋਲ ਲੰਮੀ ਹੋਏਗੀ। ਉਹ ਆਹ ਕੰਮ ਸੀ, ਉਹ ਕੰਮ ਸੀ, ਫਲਾਣ ਸੀ, ਢੀਂਗ ਸੀ, ਅਮਕਾ ਸੀ, ਬਹਾਨਿਆਂ ਦੀ ਪੰਡ ਖੋਲ੍ਹ ਕੇ ਤੁਹਾਡੇ ਸਾਹਮਣੇ ਰੱਖ ਦੇਣਗੇ। ਮਤਲਬੀ ਲੋਕਾਂ ਦੀ ਨਿਸ਼ਾਨੀ ਹੈ, ਹਾਲ ਤੱਕ ਨਹੀਂ ਪੁੱਛਦੇ ਜਦੋਂ ਮਤਲਬ ਸਿੱਧ ਹੋ ਜਾਂਦਾ। ਇਸ ਤੋਂ ਅੱਗੇ ਚੱਲਦੇ ਹਾਂ। ਮਤਲਬੀ ਲੋਕ ਮਤਲਬ ਵੇਲੇ, ਕੰਮ ਵੇਲੇ ਤੁਹਾਨੂੰ ਬੜਾ ਯਾਦ ਕਰਨਗੇ ਤੇ ਜਦੋਂ ਮਤਲਬ ਨਾ ਹੋਵੇ ਉਦੋਂ ਤੁਹਾਡੀ ਬੁਰਾਈ ਕਰਨਾ ਸ਼ੁਰੂ ਕਰ ਦੇਣਗੇ। ਆਏ ਨੇੜੇ ਬੈਠੇ, ਮਿੱਠੀਆਂ ਫਿੱਕੀਆਂ ਕੀਤੀਆਂ, ਮਤਲਬ ਦੱਸਿਆ, ਮਤਲਬ ਨਿਕਲ ਗਿਆ, ਮਸਲਾ ਹੱਲ ਹੋਇਆ, ਹੁਣ ਚਲੇ ਗਏ ਤੇ ਅੱਗੇ ਕੋਈ ਮਿਲਿਆ ਜਿਹੜਾ ਤੁਹਾਡਾ ਦੋਵਾਂ ਦਾ ਸਾਂਝਾ ਮਿੱਤਰ ਸੀ ਜਾਂ ਰਿਸ਼ਤੇਦਾਰ ਸੀ, ਉਹਦੇ ਕੋਲ ਬਹਿ ਕੇ ਉਹਨੇ ਪੁੱਛਿਆ ਵੀ ਕਿੱਧਰੋਂ ਆਇਆ, ਉਹਨੇ ਆਖਿਆ ਜੀ ਫਲਾਣੇ ਕੋਲੋਂ ਆਇਆ। ਫਿਰ ਉੱਥੇ ਬਹਿ ਕੇ ਤੁਹਾਡੀ ਬੁਰਾਈ ਸ਼ੁਰੂ ਹੋਏਗੀ, ਤੁਹਾਡੀ ਪਿੱਠ ਪਿੱਛੇ, ਤੁਹਾਡੀ ਕੰਡ ਪਿੱਛੇ, ਤੁਹਾਡੀ ਬੈਕ ਤੇ, ਤੁਹਾਡੀ ਕਮਰ ਤੇ ਨਾ ਫਿਰ ਤੁਹਾਡੀ ਬੁਰਾਈ ਹੋਏਗੀ। ਔਰ ਉਹ ਬੁਰਾਈ ਦੇ ਕਿੱਸੇ ਤੁਸੀਂ ਲੋਕਾਂ ਦੀ ਜ਼ੁਬਾਨੋਂ ਸੁਣ ਹੀ ਲਓਗੇ। ਇਹ ਮਤਲਬੀ ਲੋਕਾਂ ਦੀ ਸੋਚ ਹੈ, ਉਹਨਾਂ ਦਾ ਸੁਭਾਅ ਹੈ। ਇਸ ਤੋਂ ਅੱਗੇ ਹੋਰ ਚੱਲਣਾ ਹੈ। ਮਤਲਬੀ ਲੋਕ ਮਤਲਬ ਵੇਲੇ ਇੰਨੀ ਜ਼ਿਆਦੀ ਬਟਰਿੰਗ ਕਰਦੇ ਨਾ, ਬਟਰਿੰਗ ਕਹਿੰਦੇ ਨੇ ਮੱਖਣ ਲਾਉਣਾ। ਮੱਖਣ ਲਾਉਣ ਦਾ ਮਤਲਬ ਹੈ ਖੁਸ਼ਾਮਦ ਕਰਨਾ। ਖੁਸ਼ਾਮਦ ਦਾ ਮਤਲਬ ਇਹ ਵੀ ਜਦੋਂ ਬਿਨਾਂ ਮਤਲਬ ਤੋਂ ਹੀ ਕਹੀ ਜਾਣਾ, ਵਾਹ ਜੀ ਵਾਹ, ਤੇਰੇ ਵਰਗਾ ਤੇ ਮਰਦ ਹੀ ਨਹੀਂ, ਤੇਰੇ ਵਰਗਾ ਤੇ ਬੰਦਾ ਹੀ ਨਹੀਂ, ਤੂੰ ਹੀ ਸਭ ਤੋਂ ਵਧੀਆ ਹੈ, ਪਿੰਡ ਦੇ ਅੰਦਰ, ਸ਼ਹਿਰ ਦੇ ਅੰਦਰ ਤੇਰੇ ਬਰਾਬਰ ਦਾ ਹੀ ਕੋਈ ਬੰਦਾ ਨਹੀਂ। ਜਦੋਂ ਵੀ ਕੋਈ ਇੱਦਾਂ ਦੀ ਬਟਰਿੰਗ ਸ਼ੁਰੂ ਕਰੇ, ਜਦੋਂ ਐਵੇਂ ਦਾ ਮੱਖਣ ਲਾਉਣਾ ਸ਼ੁਰੂ ਕਰੇ, ਤੇ ਬੜਾ ਤਕੜਾ ਸੋਲਿਡ ਨੁਕਤਾ ਜੇ ਸੰਭਾਲ ਕੇ ਰੱਖਿਓ, ਸਮਝ ਲਓ ਇਹਨੂੰ ਕੋਈ ਨਾ ਕੋਈ ਤੁਹਾਡੇ ਨਾਲ ਮਤਲਬ ਹੋਏਗਾ। ਮਤਲਬ ਤੋਂ ਬਿਨਾਂ ਇਹ ਬੰਦਾ ਪਿਓ ਨੂੰ ਪਿਓ ਕਹਿਣ ਵਾਸਤੇ ਰਾਜੀ ਨਹੀਂ, ਤੈਨੂੰ ਕਿਉਂ ਕਹਿਣ ਵਾਸਤੇ ਰਾਜੀ ਹੋਏਗਾ? ਮਤਲਬ ਤੋਂ ਬਿਨਾਂ ਇਹ ਭਰਾ ਨੂੰ ਭਰਾ ਮੰਨ ਕੇ ਰਾਜੀ ਨਹੀਂ, ਤੈਨੂੰ ਭਰਾ ਬਣਾਉਣ ਵਾਸਤੇ ਕਿਉਂ ਤੁਲਿਆ ਪਿਆ? ਜਦੋਂ ਵੀ ਕੋਈ ਬਟਰਿੰਗ ਕਰਨੀ ਸ਼ੁਰੂ ਕਰੇ ਨਾ, ਝੂਠੀ ਜਿਹੀ ਉਸਤਤ, ਝੂਠੀ ਜਿਹੀ ਖੁਸ਼ਾਮਦ ਤੁਹਾਨੂੰ ਲੱਗੇ, ਫੌਰਨ ਸਮਝ ਜਾਓ ਵੀ ਇਹਦਾ ਕੋਈ ਮਤਲਬ ਹੋਏਗਾ ਤੇ ਸੁਚੇਤ ਹੋ ਜਾਓ ਵੀ ਇਹਦੇ ਮਤਲਬ ਦੇ ਅੱਗੇ ਮੈਂ ਹੁਣ ਜਵਾਬ ਕਿਵੇਂ ਦੇਣਾ ਹੈ। ਬਟਰਿੰਗ ਕਰਨ ਵਾਲੇ, ਮੱਖਣ ਲਾਉਣ ਵਾਲੇ ਲੋਕਾਂ ਤੋਂ ਸੁਚੇਤ ਰਹੋ। ਮਤਲਬੀ ਲੋਕ ਹਰ ਕੰਮ ਕਾਜ ਦੇ ਅੰਦਰ ਆਪਣਾ ਨਫਾ ਨੁਕਸਾਨ ਲੱਭਦੇ ਨੇ। ਜਿਹੜੇ ਮਤਲਬੀ ਲੋਕ ਹੁੰਦੇ ਨਾ, ਹਰ ਕੰਮ ਦੇ ਅੰਦਰ, ਹਰ ਕਾਜ ਦੇ ਅੰਦਰ ਆਪਣਾ ਨਫਾ, ਆਪਣਾ ਨੁਕਸਾਨ ਲੱਭਦੇ ਰਹਿੰਦੇ ਨੇ। ਕਦੇ ਇਹਨਾਂ ਨੇ ਦੂਜੇ ਦਾ ਮਤਲਬ ਨਫਾ ਨਹੀਂ ਸੋਚਿਆ, ਦੂਜੇ ਦੇ ਨੁਕਸਾਨ ਬਾਰੇ ਨਹੀਂ ਸੋਚਿਆ। ਇਹਨਾਂ ਨੇ ਆਪਣਾ ਨਫਾ ਤੇ ਆਪਣਾ ਨੁਕਸਾਨ, ਇਹਦੇ ਬਾਰੇ ਗੱਲਾਂ ਬਾਤਾਂ ਕਰਨੀਆਂ ਨੇ, ਇਹਦੇ ਬਾਰੇ ਹੀ ਸੋਚਣਾ ਹੈ, ਇਹਦੇ ਦੁਆਲੇ ਦੁਆਲੇ ਹੀ ਸੋਚ ਘੁੰਮਣੀ ਹੈ। ਕਦੇ ਇਹਨਾਂ ਨੇ ਗੱਲ ਕਰਨੀ ਨਹੀਂ ਵੀ ਦੂਜੇ ਦਾ ਨੁਕਸਾਨ ਕਿੰਨਾ ਹੈ ਤੇ ਦੂਜੇ ਦਾ ਨਫਾ ਕਿੰਨਾ ਹੈ। ਤੋ ਜਿਹੜੇ ਲੋਕ ਇਸ ਤਰ੍ਹਾਂ ਦੇ ਹੋਣ, ਹੋ ਸਕਦਾ ਹੈ ਤੁਹਾਨੂੰ ਪਹਿਲੀ ਵਾਰੀ, ਦੂਜੀ ਵਾਰੀ ਪਤਾ ਨਾ ਲੱਗੇ, ਪਰ ਜਦੋਂ ਇੱਕ ਬੰਦੇ ਨੂੰ ਦੋ ਵਾਰ, ਇੱਕ ਦੋ ਵਾਰੀ ਪਰਖ ਲਓ, ਭਾਵੇਂ ਉਹ ਤੁਹਾਡਾ ਕਿੰਨਾ ਵੀ ਨੇੜੇ ਤੋਂ ਨੇੜੇ ਵਾਲਾ ਹੈ, ਸਾਲਾ ਹੈ, ਜੀਜਾ ਹੈ, ਭਣਵਈਆ ਹੈ, ਜਾਂ ਉਸ ਤੋਂ ਬਾਅਦ ਮਾਮਾ ਹੈ, ਭਾਂਜਾ ਹੈ, ਭਾਈ ਹੈ, ਦੂਜਾ ਹੈ, ਤੀਜਾ ਹੈ, ਸਮਾਜ ਵਿੱਚੋਂ ਹੈ, ਜਦੋਂ ਪਰਖ ਲਓ ਤੇ ਫਿਰ ਰਿਸ਼ਤੇ ਤੋੜਨ ਦੀ ਲੋੜ ਨਹੀਂ, ਚੁੱਪੀ ਸਾਧ ਜਾਓ। ਫਿਰ ਰਿਸ਼ਤੇ ਤੋੜਨ ਦੀ ਲੋੜ ਨਹੀਂ, ਥੋੜ੍ਹਾ ਜਿਹਾ ਆਪਣਾ ਪੱਲਾ ਸੰਕੋਚ ਲਓ, ਕਿਉਂਕਿ ਤੁਹਾਨੂੰ ਪਤਾ ਲੱਗ ਚੁੱਕਾ ਹੈ ਵੀ ਇਹ ਮਤਲਬੀ ਬੰਦਾ ਹੈ ਤੇ ਇਹਦਾ ਮਤਲਬ ਗਿਆ ਤੇ ਰਿਸ਼ਤੇਦਾਰੀ ਵੀ ਨਾਲ ਲੱਗਦੀ ਗਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।